ਕੀ ਕਰਨ ਡਈ ਭੈਣ?
ਆ ਜਾ ਮਨਜੀਤ।
ਸਤਿ ਸ਼੍ਰੀ ਅਕਾਲ ਭੈਣ। ਹੋਰ ਸੁਣਾ?
ਹਾਂ, ਠੀਕ ਆ। ਚੱਲ ਆ ਜਾ ਅੰਦਰ ਹੀ।
ਕੀ ਬਣਾਉਣ ਡਈ ਆ?
ਕੁਛ ਨਹੀਂ, ਦੁੱਧ ਗਰਮ ਰੱਖਿਆ ਸੀ ਤੇ ਮੈਂ ਕਿਹਾ ਚੱਲ।
ਠੀਕ ਠੀਕ ਆ।
ਕਰ ਲਾਂ ਗਰਮ। ਆ ਜਾ ਅੰਦਰ ਹੀ।
ਚਲੋ। ਹੋਰ ਸੁਣਾ ਭੈਣ, ਠੀਕ ਹੀ?
ਹਾਂ, ਠੀਕ ਸੀ।
ਹਾਂਜੀ।
ਤੇ ਤੂੰ ਦੱਸ ਵੀ ਕਿੱਦਾਂ ਇੱਧਰ ਨੂੰ ਗੇੜਾ ਮਾਰਿਆ ਤੂੰ ਤੇ ਕਿਤੇ ਉਹ ਗੱਲ ਵਾ ਵੀ ਆਈ ਨਹੀਂ ਛੇਤੀ।
ਗੇੜਾ ਮੈਂ ਕੀ ਮਾਰਨਾ ਭੈਣ, ਤੂੰ ਤੇ ਆਪ ਇੱਥੇ ਹੈ ਨਹੀਂ ਸੀ। ਹਫ਼ਤਾ ਦੋ ਹਫ਼ਤੇ ਤੋਂ ਤੂੰ ਵਾਂਢੇ ਲਾ ਆਈ ਆ ਤੇ ਘਰ ਤੇਰੇ ਤਾਲੇ ਲੱਗੇ, ਘਰ ਤੇਰਾ ਭਾਂ ਭੂੰ ਕਰਦੇ ਤੇ ਮੈਂ ਇੱਥੇ ਕੱਲੀ ਨੇ ਆਣ ਕੇ ਕੀ ਕਰਨਾ ਹੈ?
ਮੇਰੀ ਗੱਲ ਸੁਣ, ਹਫਤਾ ਹੋ ਗਿਆ ਮੈਨੂੰ, ਵੱਧ ਹੀ ਹੋ ਗਿਆ ਹੁਣ ਇੱਕ ਦਿਨ। ਉਦੋਂ ਦਾ ਤੂੰ ਮੈਨੂੰ ਵੇਖਿਆ ਹੀ ਨਹੀਂ।
ਕਦੋਂ? ਮੈਂ ਕੋਠੇ ਤੇ ਵੀ ਘੱਟ ਚੜੀ ਆ ਤੇ ਮੈਂ ਹੁਣ ਚੜੀ ਸੀ ਕੱਪੜੇ ਸੁੱਕਣੇ ਪਾਉਣ, ਤੇ ਫੇਰ ਮੈਂ ਵੇਖਿਆ ਵੀ ਭੈਣ ਗੋਬਿੰਦਪਾਲ ਜਾਪਦੀ ਆ ਗਈ ਵਾਂਢਿਓਂ, ਤੇ ਤਾਂ ਮੈਂ ਚੱਲ ਮੈਂ ਹੋ ਕੇ ਆਵਾਂ, ਪੁੱਛ ਕੇ ਆਵਾਂ ਰਾਜੀ ਬਾਜੀ ਠੀਕ ਠਾਕ ਸਾਰੇ।
ਹਾਂ, ਠੀਕ ਠਾਕ ਵਾ ਸਾਰੇ, ਵਧੀਆ ਵਾ।
ਠੀਕ ਆ, ਤੇ ਸੁੱਖ ਨੂੰ ਤੂੰ ਉੱਥੇ ਛੱਡ ਆਈ?
ਸੁੱਖ ਸਲਾਈ ਸਿੱਖਣ ਜਾਂਦੀ ਆ। ਮਾਸੀ ਉਹਦੀ ਕਹਿੰਦੀ ਸੀ ਵੀ ਇੱਥੇ ਰਹਿਣ ਦੇ ਇਹਨੂੰ। ਤੇ ਮੈਂ ਕਿਹਾ ਲੋਕੀ ਕੀ ਕਹਿਣਗੇ ਵੀ ਸਾਰਾ ਟੱਬਰ ਇੱਥੇ ਹੀ ਆਣ ਕੇ ਬਹਿ ਗਏ। ਕਹਿੰਦੀ ਲੋਕਾਂ ਨੂੰ ਕੀ ਕਹਿਣਾ ਵਾ, ਕੁੜੀ ਨੂੰ ਸਲਾਈ ਸਿੱਖ ਲੈਣ ਦੇ। ਤੇ ਹੁਣ ਮੈਂ ਕਿਹਾ ਚੱਲ ਇਹ ਵਾ ਵੀ 2 ਮਹੀਨੇ ਲਾ ਲੂਗੀ ਤੇ ਚੱਲ ਹੱਥ ਖੁੱਲ ਜਾਣਗੇ।
ਚੱਲ ਕੋਈ ਨਹੀਂ, ਉਹ ਵੀ ਹੱਥਾਂ ਦਾ ਸਿੱਖੇ ਭੈਣ, ਕੰਮ ਆਉਣਾ ਵਾ।
ਹਾਂ, ਇਹ ਤੇ ਹੈ ਹੀ ਆ।
ਅੱਛਾ ਛੱਡ ਭੈਣ, ਤੂੰ ਮੈਨੂੰ ਜੋਬਨ ਦੀ ਦੱਸ ਵੀ ਉੱਥੇ ਤੇ ਨਹੀਂ ਕਿਤੇ ਗਲੀਆਂ 'ਚ ਫਿਰਦਾ ਜਿੱਦਾਂ ਇੱਥੇ ਫਿਰਦਾ ਸੀ?
ਨਹੀਂ ਮਨਜੀਤ, ਕੀ ਆਂਦੇ ਹੁੰਦੇ, ਜਿੱਦਣ ਦੀ ਮੈਂ ਆਈ ਨਾ ਉੱਥੋਂ, ਮੈਨੂੰ ਇਹ ਵਾ ਟੈਨਸ਼ਨ ਨਹੀਂ ਉਹਦੀ, ਨਹੀਂ ਉੱਥੇ ਜਾ ਕੇ ਤੇ ਸੋਨੇ ਵਰਗਾ ਹੋ ਗਿਆ ਮੁੰਡਾ। ਕੀ ਆਂਦੇ ਹੁੰਦੇ, ਇੱਥੇ ਤੇ ਗੱਲਾਂ ਉਹਦੀਆਂ ਵੇਖੀਆਂ ਸੀ ਨਾ, ਜਰਾ ਕੁ ਕਹਿਣਾ ਵੀ ਤੂੰ ਕਿੱਥੇ ਗਿਆ, ਕਿੱਦਾਂ ਤੇ ਕਿੱਦਾਂ ਖਾਣ ਪੈਂਦਾ ਸੀ। ਨਹੀਂ, ਗੱਲਾਂ ਹੀ ਉਹਦੀਆਂ ਬੜੀਆਂ ਸੋਹਣੀਆਂ, ਹੁਣ ਮੈਨੂੰ ਤੇ ਯਕੀਨ ਨਾ ਹੋਵੇ ਵੀ ਜੋਬਨ ਤੂੰ ਉਹ ਵਾ। ਤੇ ਮਾਸੀ ਉਹਦੀ ਦੀ ਪੈਲੀ ਬੰਨਾ ਉਹਨੇ ਸਾਰਾ ਸੰਭਾਲਿਆ ਵਾ ਤੇ ਉਹਨੂੰ ਫਿਕਰ ਨਹੀਂ ਕੋਈ ਵੀ। ਤੇ ਚੱਲ ਆਂਦੀ ਆ ਵੀ ਹੁਣ ਮੈਂ ਸੁੱਖ ਦਾ ਵੀ ਸੋਚੂੰਗੀ। ਤੇ ਮੈਂ ਤੇ ਆਖਿਆ, ਮੈਂ ਜਿਹੜਾ ਤੂੰ ਕੰਮ ਸਿੱਖਣਾ ਸਿੱਖ ਲੈ, ਜਿਹੜਾ ਕਰਨਾ ਕਰ ਲਾ, ਉਹ ਭਾਊ ਹੁਣ ਤੇਰੇ ਹੱਥ 'ਚ ਹੀ ਆ ਨਾ, ਤੇ ਸੋਭਾ ਦਵਾਈਂ ਮਾਸੀ ਨੂੰ ਵੀ।
ਆਹੋ, ਉਹ ਤੇ ਹੈ।
ਸਮਝਾਇਆ ਤੇ ਬਥੇਰਾ।
ਠੀਕ।
ਹੁਣ ਮਾਸੀ ਉਹਦੀ ਕਹਿੰਦੀ ਸੀ ਵੀ ਚੱਲ ਜੇ ਇੱਧਰ ਜ਼ਮੀਨ ਦਾ ਇੱਧਰ ਦਾ ਡਿਆ ਸੋਚਣ, ਤੇ ਮੈਂ ਵੀ ਸੁੱਖ ਦਾ ਸੋਚੂੰਗੀ ਕੁਛ ਨਾ ਕੁਛ। ਹੋਰ ਤੇ ਹੋਰ ਸੁਣ, ਜੋਬਨ ਨੇ ਮੋਟਰਾਂ ਬੰਨਣ ਦਾ ਕੰਮ ਵੀ ਸਿੱਖ ਲਿਆ ਈ ਓ।
ਚੱਲ ਭੈਣਾ, ਤੇ ਬਹੁਤ ਸੋਹਣਾ ਕੀਤਾ, ਮਨ ਨਾ ਖੁਸ਼ ਹੋ ਗਿਆ ਸੁਣ ਕੇ। ਚੱਲ ਕਿਤੇ ਤੇਰੇ ਵੀ ਦਿਮਾਗ ਤੋਂ ਟੈਨਸ਼ਨ ਹੌਲੀ ਹੋਈ ਕਿਤੇ, ਕਿਤੇ ਉਹ ਵੀ ਸਿੱਧੇ ਰਾਹ ਪੈ ਗਿਆ ਵਾ ਤੇ।
ਉਹੋ ਹੀ ਆ ਨਾ, ਮੈਂ ਤੇ ਐਵੇਂ ਇੱਥੇ ਕਲਪਦੀ ਸੀ, ਨਹੀਂ ਉਦੋਂ ਦਾ ਉੱਥੇ ਘਲਾਇਆ ਹੁੰਦਾ ਨਾ, ਇਹਨੇ ਤੀਰ ਵਾਂਗੂ ਜਿੱਦਾਂ ਹੁਣ ਸਿੱਧਾ ਹੋਇਆ ਨਾ, ਪਹਿਲਾਂ ਤਾਂ ਸਿੱਧਾ ਹੋ ਜਾਣਾ ਤੇ ਤੇਰੇ ਨੂੰ ਭਾਵੇਂ ਵਿਆਹ ਵੀ ਕਰ ਦਿੰਦੇ ਇਹਦਾ।
ਕਰ ਦੇਣਾ ਸੀ, ਸਹੀ ਗੱਲ ਸੀ। ਤੇ ਤੂੰ ਉਦੋਂ ਦਾ ਸਗੋਂ ਘਲਾ ਛੱਡਦੀ ਤੇ ਚੰਗਾ ਨਹੀਂ ਸੀ?
ਕੀ ਆਂਦੇ ਹੁੰਦੇ, ਜਦੋਂ ਭਲੇ ਦਿਨ ਆਉਣੇ ਉਦੋਂ ਹੀ ਉਹ ਸੋਚ ਆਉਣੀ ਆ, ਹੋਰ ਉੱਥੇ ਉਹ ਐਡੀ ਛੇਤੀ ਕਿੱਦਾਂ ਹੋ ਜਾਣੇ ਆ?
ਇਹ ਤੇ ਗੱਲ ਤੇਰੀ ਠੀਕ ਆ ਭੈਣ।
ਹੋਰ ਛੱਡ, ਮੈਨੂੰ ਤੇ ਚੇਤਾ ਹੀ ਭੁੱਲ ਗਿਆ, ਮੈਂ ਤੇ ਤੈਨੂੰ ਇੱਕ ਗੱਲ ਦੱਸਣੀ ਸੀ। ਖੁਸ਼ਖਬਰੀ ਬੜੀ ਸੋਹਣੀ ਆ।
ਸੁਣਾ, ਕਿਹੜੀ ਖੁਸ਼ਖਬਰੀ ਆ ਜਿਹੜੀ ਮੇਰੇ ਤੋਂ ਓਹਲਾ ਰੱਖ ਲਿਆ ਤੂੰ?
ਨਹੀਂ, ਓਹਲਾ ਤੇਰੇ ਤੋਂ ਕੀ ਰੱਖਣਾ, ਤੂੰ ਆਈ, ਕਿਹੜਾ ਤੇਰੇ ਤੋਂ ਓਹਲਾ ਰੱਖਣਾ ਵਾ? ਤੂੰ ਗੱਲਾਂ ਕਿੱਦਾਂ ਦੀਆਂ ਕਰਦੀ ਆ?
ਚੱਲ ਚੱਲ ਦੱਸ ਦੱਸ, ਲੜ ਨਾ।
ਆਪ ਤੇ ਤੂੰ ਵਾੜੇ ਨਹੀਂ ਵਗਦੀ ਕਿਤੇ। ਨਹੀਂ, ਜੋਬਨ ਸਾਡੇ ਦਾ ਨਾ ਵਿਆਹ ਆ ਜਾਣਾ ਈ, ਤੇ ਲੀੜਾ ਲੱਤਾ ਸਵਾ ਲਾ।
ਲੈ ਵੇਖ ਲਾ ਫਿਰ, ਏਦਾਂ ਆਂਦੀ ਓ ਛਾਪਿਆਂ ਤੋਂ ਧੂਣ ਵਾਲੇ ਵਾਂਗੂ। ਗੱਲ ਤੇ ਤੂੰ ਮੈਨੂੰ ਫੋਨ 'ਚ ਹੀ ਤੂੰ ਮੈਨੂੰ ਦੱਸ ਦਿੰਦੀ। ਇੱਕ ਵਾਰੀ ਵੀ ਤੂੰ ਮੇਰੇ ਨਾਲ ਭੈਣ ਗੱਲ ਕੀਤੀ ਵੀ ਆਹ ਗੱਲ ਪੱਕੀ ਹੋ ਗਈ ਆ?
ਨਹੀਂ, ਨੰਬਰ ਜਿਹੜਾ ਸੀ ਉਹ ਤੇ ਸੁੱਖ ਕੋਲ ਰਹਿ ਗਿਆ ਵਾ, ਫੋਨ ਤੇ ਉਹਦੇ ਕੋਲ ਸੀ ਜਿਹੜਾ ਮਾੜਾ ਮੋਟਾ ਹੈਗਾ ਸੀ, ਤੇ ਮੈਂ ਇੱਥੇ ਕਾਹਦੇ ਨਾਲ ਗੱਲ ਕਰਨੀ ਸੀ ਤੇਰੇ ਨਾਲ? ਤੇ ਹੁਣ ਫੋਨ ਦਾ ਵੀ ਕੀ ਆਂਦੇ ਗੱਲ ਕਰਨੀ ਸੀ ਵੀ ਖੁਸ਼ੀ ਇੰਨੀ ਮਨ ਚ ਆ ਗਈ ਵੀ ਉਹ ਤਾਂ ਸਾਰਾ ਕੁਝ ਚੇਤਾ ਭੁੱਲ ਗਿਆ। ਤੇਰੇ ਕੋਲ ਤਾਂ ਨਹੀਂ ਓਦਾਂ ਮੈਂ ਲੁਕਾ ਰੱਖਦੀ। ਦੂਜਿਆਂ ਨੂੰ ਤੈਨੂੰ ਪਤਾ ਮੈਂ ਦੱਸਾਂ ਚਾਹੇ ਨਾ ਦੱਸਾਂ। ਕੁੜੀ 6 ਮਹੀਨੇ ਵਿਆਹੀ ਸੀ ਤੇ ਛੱਡ ਛਡਾਵਾ ਹੋ ਗਿਆ ਵਾ। ਤੇ ਇਹ ਵਾ ਵੀ ਮਾਸੀ ਦੇ ਘਰ ਦੇ ਲਾਗੇ ਹੀ ਉੱਥੇ ਭੈਣ ਦੇ।
ਠੀਕ ਆ।
ਜੋਬਨ ਦੀ ਮਾਸੀ ਲਾਗੇ। ਤੇ ਇਹ ਵੀ ਸਿਲਾਈ ਸਿੱਖਦੀ ਆ ਤੇ ਜੋਬਨ ਵੀ ਪਸੰਦ ਕਰਦਾ ਈ ਉਹਨੂੰ ਤੇ ਕੁੜੀ ਵੀ। ਤੇ ਵਿਆਹ ਹੁਣ ਚੱਲ ਆਂਦੇ ਹੁੰਦੇ ਵੀ ਆਸ ਬੱਝੀ ਆ ਤੇ ਵਿਆਹ ਵੀ ਹੋ ਹੀ ਜਾਣਾ ਈ।
ਚੱਲ ਕੋਈ ਗੱਲ ਨਹੀਂ, 6 ਮਹੀਨੇ ਵਿਆਹਿਆਂ ਦੀ ਕੋਈ ਗੱਲ ਨਹੀਂ। ਸਾਡੇ ਕਿਹੜਾ ਇੱਥੇ ਜੋਬਨ ਡੀਸੀ ਲੱਗਾ ਵਾ। ਚੱਲ ਇੰਨਾ ਹੀ ਬੜਾ ਭੈਣ, ਵਿਆਹ ਹੀ ਜਾਊਗਾ। ਤੈਨੂੰ ਤੇ ਇਹ ਕੰਮ ਪਿੱਛੇ ਪੈ ਕੇ ਕਰਾ ਲੈਣਾ ਚਾਹੀਦਾ ਵਾ।
ਹੁਣ ਪੱਕ ਤੇ ਕਰਕੇ ਆਉਂਗੀ ਸਾਰੀ।
ਲੈ ਅੱਜ ਫੇਰ ਚੱਲ ਚੱਲੀ ਆ?
ਤੇ ਜਾਊਂਗੀ ਤੇ ਫੇਰ ਹੀ ਕੁਛ ਨਾ ਕੁਛ ਕਰਕੇ ਆਉਂਗੀ ਉੱਥੋਂ ਹੀਲਾ ਵਸੀਲਾ। ਤੂੰ ਬਹਿ ਤੇ ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਂਦੀ।
ਚਾਹ ਰਹਿਣ ਦਿੰਦੀ ਚੱਲ।
ਨਹੀਂ, ਮੈਂ ਵੀ ਜਾਣਾ ਵਾ, ਫਿਰ ਤਿਆਰ ਹੋਵਾਂ ਫਿਰ ਰਾਜ।
ਚੱਲ ਠੀਕ ਆ।
ਚਾਹ ਹੀ ਕਿੰਨੀ ਬਣ ਗਈ ਅੱਜ ਤੇ ਮੇਰੇ ਕੋਲ। ਉਹ ਗੱਲ ਖੁਸ਼ੀ ਜਿਹੜੀ ਸਾਂਭੀ ਨਹੀਂ ਗਈ, ਚਾਹ ਦਾ ਪਤੀਲਾ ਧਰ ਲਿਆ ਈ। ਪਤਾ ਨੀ ਕੀ ਹੋ ਗਿਆ ਦਿਮਾਗ। ਲੈ ਮਨਜੀਤ ਚਾਹ।
ਭੈਣ, ਮੇਰੇ ਵਾਸਤੇ ਕੱਲੀ ਲਈ ਚਾਹ ਲਈ, ਆਪਣੀ ਚਾਹ ਤੇਰੀ।
ਨਹੀਂ ਗੱਲ ਸੁਣ, ਨਹੀਂ ਦਿਮਾਗ ਵੇਖ ਕਿੱਦਾਂ ਦਾ ਹੋ ਗਿਆ। ਚਾਹ ਜਿੱਦਾਂ ਚਵਾਂ ਜਣਿਆਂ ਨੇ ਪੀਣੀ, ਏਦਾਂ ਪਤੀਲਾ ਉਹ ਬਣਾ ਲਿਆ ਈ, ਕਿੰਨੀ ਸਾਰੀ, ਪਾਣੀ ਵੱਧ ਹੀ ਪੈ ਗਿਆ।
ਤੇ ਚੱਲ ਲੈ ਆਉਣੀ ਘੁੱਟ ਫਿਰ ਆਪਣੇ ਲਈ।
ਚੱਲ ਤੂੰ ਪੀ ਲੈ, ਮੈਂ ਨਹਾ ਕੇ ਪੀਊਂਗੀ।
ਚੱਲ ਠੀਕ।
ਹੋਰ ਸੁਣਾ?
ਸਭ ਠੀਕ ਆ।
ਮੁੰਡੇ ਠੀਕ ਵਾ ਨਾ?
ਠੀਕ ਠੀਕ।
ਤੂੰ ਪੀ ਤੇ ਮੈਂ ਮਾੜਾ ਜਿਹਾ ਖਾ।
ਮੁੰਡਿਆਂ ਨੂੰ ਹੁਣ ਮੈਂ ਦੱਸੂਗੀ ਖੁਸ਼ਖਬਰੀ, ਉਹਨਾਂ ਨੇ ਤੇ ਵੇਖੀਂ ਭੱਜੇ ਫਿਰਨਾ।
ਆਹੋ, ਉਹ ਤੇ ਹੈ ਹੀ ਆ। ਆਹੋ। ਓਦਾਂ ਕਹੀਂ ਆਖੀਂ ਲੀੜੇ ਲੂੜੇ ਸਾਰਾ ਟੱਬਰ ਹੁਣ ਨਾ ਕਹੀਂ ਵੀ ਮੈਨੂੰ ਬਾਰ-ਬਾਰ ਨਾ ਮੈਂ ਕਹਿਣਾ ਈ।
ਕੋਈ ਨਹੀਂ, ਕੋਈ ਨਹੀਂ, ਸਵਾ ਲੈਣਗੇ, ਸਵਾ ਲੈਣਗੇ। ਕੋਈ ਨਹੀਂ, ਬੇਫਿਕਰੀ ਫਿਕਰੀ ਰਹਿ ਤੂੰ।
ਪੀ ਲਾ ਤੂੰ, ਹਾਂ।
ਸੁੱਖ।
ਹਾਂਜੀ ਮਾਸੀ ਜੀ।
ਕੱਪੜੇ ਪਾ ਕੇ ਤੇ ਗੰਢੇ ਵੀ ਫੜਾ।
ਫੜਾਉਣੀ।
ਬਣਾਉਣੇ?
ਆਹੋ, ਘੋਟਵੇਂ ਵਧੀਆ ਲੱਗਦੇ ਆ।
ਲੈ ਹਾਂ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦੱਸਿਆ ਹੀ ਨਹੀਂ।
ਸਤਿ ਸ੍ਰੀ ਅਕਾਲ।
ਦੱਸਣਾ ਕੀ ਸੀ?
ਪ੍ਰਾਹੁਣੇ ਚੋਰੀ ਚੋਰੀ ਆਏ, ਵੇਖ ਲਾ।
ਫੇਰ ਮੇਰੇ ਵਾਸਤੇ ਸਬਜ਼ੀ ਥੋੜਾ ਬਣਾਉਣੀ ਸੀ। ਹੋਰ ਸੁਣਾ ਭੈਣ?
ਬਹਿ ਜਾਓ।
ਹਾਂ, ਠੀਕ ਠਾਕ, ਬਹਿ, ਪਾਣੀ ਲਿਆ ਸੁੱਖ।
ਪਾਣੀ ਲਿਆਵਾਂ?
ਨਹੀਂ, ਚਾਹ ਕੱਪ ਬਣਾ, ਮੈਂ ਤਾਂ ਠਰ ਗਈ ਕਿਤੇ। ਹੋਰ ਸੁਣਾ ਭੈਣ?
ਹਾਂ, ਠੀਕ ਠਾਕ।
ਜੋਬਨ?
ਹਾਂ, ਆਵੇ ਕੋਠੇ ਤੇ ਧੁੱਪ ਚ ਡਿਆ ਸੇਕਣ।
ਗੱਲ ਸੁਣ ਹਾਸੇ ਵਾਲੀ, ਤੈਨੂੰ ਮੈਂ ਇੱਕ ਗੱਲ ਦੱਸ ਹੀ ਦਵਾਂ ਬੈਂਦੀ ਬੈਂਦੀ।
ਹਾਂ।
ਇੱਧਰ ਨੂੰ ਆਉਣਾ ਸੀ ਜਦੋਂ।
ਹਾਂ।
ਚਾਹ ਦਾ ਏਡਾ ਪਤੀਲਾ ਧਰ ਲਿਆ।
ਜੇ ਇੰਨੀ ਬਣ ਗਈ ਤੇ ਡੱਬੇ 'ਚ ਪਾ ਕੇ ਇੱਥੇ ਲਿਆਉਂਦੀ, ਸਾਰੇ ਪੀ ਲੈਂਦੇ।
ਭੈਣ, ਚਾਹੀਦਾ ਤੇ ਏਦਾਂ ਹੀ, ਪਰ ਜਿੱਦਾਂ ਤੂੰ ਮੈਨੂੰ ਕਰਦ ਨਾਲ ਡਰਾਉਣ ਡਈ ਆ ਨਾ, ਤੇ ਲੱਗਦਾ ਚਾਹ ਮੈਨੂੰ ਲਿਆਉਣੀ ਪੈਣੀ ਦੋਹਰੇ ਜਾ ਕੇ।
<laughs> ਨਹੀਂ, ਕੀ ਕਰਨਾ ਵਾ, ਓਦਾਂ ਦਸ ਗੱਲ ਹੀ ਕਰਨ ਡਈ ਆ, ਡਰਾਉਣਾ ਕੀ ਭੈਣੇ।
ਮੈਨੂੰ ਤੇ ਇੰਨਾ ਹੀ ਬੜਾ ਚਾਅ ਵੀ ਮੇਰੇ ਪੁੱਤ ਨੇ ਇੱਥੇ ਆਉਣਾ ਸੀ ਤੇ ਫੇਰ ਆਂਦੇ ਹੁੰਦੇ ਇਹਦਾ ਵਿਆਹ ਧਰਨਾ ਸੀ ਆਪਾਂ। ਭੈਣ, ਜਦੋਂ ਦੀ ਜੋਬਨ ਦੇ ਵਿਆਹ ਦੀ ਗੱਲ ਚੱਲੀ ਹੈ ਨਾ, ਮਨ 'ਚ ਚਾਅ ਹੀ ਬੜਾ ਵਾ ਵੀ ਸਗਣ ਵਿਹਾਰ ਕਰੂੰਗੀ ਪੁੱਤ ਦੇ, ਤੇ ਨੀਂਦ ਨਹੀਂ ਆਉਂਦੀ ਰਾਤ ਨੂੰ, ਸੋਚਦੀ ਰਹਿੰਦੀ ਵੀ ਆਹ ਚਾਅ ਕਰੂੰਗੀ, ਉਹ ਕਰੂੰਗੀ। ਚਾਅ ਬੜਾ ਭੈਣ ਮੈਨੂੰ ਮਨ 'ਚ ਬਹੁਤ ਜ਼ਿਆਦਾ।
ਬਿੰਦਪਾਲ, ਭੈਣ ਮੇਰੀਏ, ਚਾਅ ਰੀਝਾਂ ਵੀ ਕਰਮਾਂ ਨਾਲ ਪੂਰੇ ਹੁੰਦੇ ਆ।
ਕਿਉਂ?
ਕੀ ਦੱਸਾਂ ਤੈਨੂੰ, ਵਿਆਹ ਵੱਲੋਂ ਤੇ ਉਹਨਾਂ ਜਵਾਬ ਦੇ ਦਿੱਤਾ।
ਹੈਂ?
ਕੀ ਕਰਨਾ?
ਆ ਮੈਨੂੰ ਹੁਣ ਕੀ ਨਾਲਾਂ ਸੁਣਾਉਣ ਡਈ ਤੂੰ?
ਇਹਦਾ ਇਰਾਦਾ ਵਾ ਵੀ ਮੇਰੀਆਂ ਕਿਸੇ ਨੂੰ ਪਤਾ ਨਹੀਂ, ਉਹਨਾਂ ਤੇ ਕਿਤੇ ਵਿੱਥਾਂ ਖੁੰਝਾਂ ਸਾਰੀਆਂ ਹੀ ਫੋਲ ਦਿੱਤੀਆਂ ਵਾ। ਉੱਥੇ ਆਹ ਹੁੰਦਾ ਤੇ ਉੱਥੇ ਆਹ ਹੁੰਦਾ। ਕੁੜੀ ਦਾ ਤੇ ਮੁੰਡਾ, ਭਰਾ ਜਿਹੜਾ ਕਿਤੇ ਇੰਨਾ ਚੰਟ ਵਾ। ਉੱਥੇ ਬਾਲਿਆਂ ਵਾਲੇ ਕਮਰੇ, ਇਹਦੀ ਪੈਲੀ ਹੈ ਨਹੀਂ, ਇਹਨੂੰ ਕੌਣ, ਕੀ ਪਤਾ ਇਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ। ਉਹਨੇ ਤੇ ਕਦੇ ਸਾਰਾ ਕੁਝ ਸੁਣਾ ਤਾ, ਮੈਂ ਤੇ ਗਾੜੀ ਚੁੱਪ ਦੀ ਚੁੱਪ ਹੀ, ਮੈਂ ਕੀ ਕਹਿਣਾ ਸੀ।
ਹਾਏ ਹਾਏ, ਉਹਨਾਂ ਨੂੰ ਕਿੰਨੇ ਦੱਸਤਾ?
ਭੈਣ, ਮੇਰੀ ਗੱਲ ਸੁਣ, ਅੰਦਰ ਵੜ ਕੇ ਕਰ ਲਈਦੀਆਂ ਵਾ। ਇਹ ਪਿੰਡੋਂ ਪਿੰਡ ਮਿੰਟੋ ਮਿੰਟੀ ਗੱਲ ਫੈਲਦੀ ਆ। ਜੇ ਅਸੀਂ ਆਖਿਆ ਨਾ ਉਹਨੂੰ ਨਹੀਂ ਪਤਾ ਤੇ ਉਹਨੂੰ ਪਤਾ ਵਾ, ਇਹ ਸਾਰੇ ਪਿੰਡ ਨੂੰ ਪਤਾ ਹੀ। ਪਤਾ ਨਹੀਂ ਹੁਣ ਕਿੰਨੇ ਉਹਨਾਂ ਦੇ ਕੰਨ ਭਰ ਦਿੱਤੇ ਈ, ਉਹ ਕਿੰਨੇ ਨਹੀਂ, ਮੈਨੂੰ ਤੇ ਇਹ ਵੀ ਨਹੀਂ ਪਤਾ। ਮੈਂ ਤਾਂ ਆਪ ਛੇ ਪੰਜੇ ਚ ਪਈ, ਮੈਂ ਤੈਨੂੰ ਕੀ ਦੱਸਾਂ। ਉਦੋਂ ਤੇ ਪੀਣ ਲੱਗਾ ਵੇਂਹਦਾ ਨਹੀਂ ਸੀ, ਪੀ ਪੀ ਕੇ ਤੇ ਕੰਧਾਂ 'ਚ ਵੱਜਦਾ ਹੁੰਦਾ ਸੀ। ਤੇ ਜੱਟਾਂ ਦੀ ਤੇ ਨਾਨੀ ਦੋਹਤੀ ਪਿੰਡੋਂ ਪਿੰਡ ਹੁੰਦੀ ਆ। ਕੀ ਪਤਾ ਹੁਣ ਕਿੰਨੇ ਦੱਸਤਾ, ਉਹਨਾਂ ਦੀ ਉੱਥੇ ਕੋਈ ਰਿਸ਼ਤੇਦਾਰੀ ਹੋਊ ਤੇ ਦੱਸਿਆ। ਹੋਰ ਇੱਥੇ ਕਿਹੜਾ ਵੀ ਸੁਫਨਾ ਆਉਂਦਾ ਇੱਕ ਦੂਜੇ ਨੂੰ, ਏਦਾਂ ਹੀ ਦੱਸਦੇ ਇੱਕ ਦੂਜੇ ਨੂੰ। ਪੀ ਪੀ ਕੇ ਤੇ ਰਿਕਾਰਡ ਪਹਿਲਾਂ ਆਪਣੇ ਮਾੜੇ ਕਰ ਲੈਂਦੇ ਤੇ ਮਗਰੋਂ ਇੱਥੇ ਆਣ ਕੇ ਡਿੱਗਦੀ ਉਹ ਗੱਲ ਸਾਰੀ, ਜਦੋਂ ਰਿਸ਼ਤੇ ਹੋਣ ਦੀਆਂ ਗੱਲਾਂ ਤੇ ਵਿਆਹ ਹੋਣ ਦੀਆਂ ਗੱਲਾਂ ਚੱਲਦੀਆਂ।
ਹਾਏ ਹਾਏ ਭੈਣ, ਮੇਰੀ ਤੇ ਤੂੰ ਚਾਅ ਰੀਝ ਸਾਰੀ ਵਿੱਚੇ ਮਾਰਤੀ। ਹਾਏ, ਹੁਣ ਕੀ ਕਰਾਂ ਮੈਂ? ਮੇਰੇ ਕੋਲ ਤੇ ਆਹ ਗੱਲ ਸਹਾਰੀ ਨਹੀਂ ਗਈ।
ਮੈਂ ਤੇ ਆਖਿਆ ਇਹਦੀ ਜ਼ਿੰਦਗੀ ਸੁਧਰ ਜੂਗੀ, ਪਰ ਇਹਦੇ ਮਾੜੇ ਕਰਮ ਜਿਹੜੇ ਇਹਦੇ ਨਾਲ ਹੀ ਰਹੇ।
ਭੈਣ, ਆਹ ਗੱਲ ਕਰਕੇ ਨਾ ਤੂੰ ਮੇਰੀ ਸਾਰੀ ਖੁਸ਼ੀ ਮਾਰਤੀ। ਏਦਾਂ ਦੀ ਗੱਲ ਦੱਸੀ ਆ, ਮੇਰਾ ਤੇ ਬੀਪੀ ਘਟ ਗਿਆ। ਕੁੜੀ ਮੂੰਹ ਮੱਥੇ ਲੱਗਦੀ ਸੀ, ਸੋਹਣੀ ਸੀ, ਮੈਨੂੰ ਮਨ ਨੂੰ ਬੜੀ ਜਚੀ ਸੀ। ਮੈਂ ਤੇ ਆਖਿਆ ਆਂਦੇ ਹੁੰਦੇ ਵੀ ਕਿਤੇ ਨਾ ਕਿਤੇ ਇਹ ਰਿਸ਼ਤਾ ਹੋ ਜੇ ਤੇ ਚੰਗੀ ਗੱਲ ਵਾ। ਪਰ ਨਾ ਭੈਣ, ਤੂੰ ਓਦਾਂ ਗੱਲ ਕਰਕੇ ਵੇਖ, ਕੁਛ ਨਹੀਂ ਹੋਇਆ, ਇੱਕ ਵਾਰ ਗੱਲ ਕਰਨੀ ਤੇ ਚਾਹੀਦੀ ਆ ਫੇਰ।
ਗੋਬਿੰਦਪਾਲ, ਮੈਂ ਗੱਲ ਕੀਤੀ, ਤੇਰਾ ਇਰਾਦਾ ਨੇ ਗੱਲ ਨਹੀਂ ਕੀਤੀ? ਮੈਂ ਗੱਲ ਕੀਤੀ ਸਾਰੀ। ਉਹ ਹੁਣ ਪੈਲੀ ਬੰਨੇ ਦਾ ਵੀ ਚੱਲ ਜਾਣਾ ਸੀ ਵੀ ਥੋੜਾ ਹੋਵੇ, ਬਹੁਤਾ ਹੋਵੇ, ਪਰ ਇਹਦੀ ਸ਼ਰਾਬ ਨੂੰ ਲੈਂਦੇ ਹੀ ਆ।
ਸ਼ਰਾਬ ਤੋਂ ਝਿਜਕਦੇ ਈ ਓ ਵੀ ਪੀ ਕੇ ਉੱਥੇ ਪਿਆ ਰਹਿੰਦਾ, ਇੱਥੇ ਪਿਆ ਰਹਿੰਦਾ। ਕਿਸੇ ਨੇ ਕਿੱਦਾਂ ਗੱਲਾਂ ਗੰਢ ਗੰਢ ਕੇ ਦੱਸੀਆਂ।
ਭੈਣ, ਤੂੰ ਤੇ ਆਂਦੀ ਆ ਵੀ ਕੁੜੀ ਦੀ ਭਰਜਾਈ ਜਿਹੜੀ, ਉਹਦੇ ਨਾਲ ਖੂਨ ਸਹਿਣ ਵਾ ਤੇਰਾ।
ਮੈਂ ਮਾਂ ਨਾਲ ਵੀ ਕੀਤੀ ਆ, ਉਹਦੇ ਨਾਲ ਵੀ ਕੀਤੀ ਆ, ਉਹ ਤੇ ਬੜਾ ਮੰਨਦੀਆਂ ਵਾ। ਉਹ ਤੇ ਕਹਿੰਦੀਆਂ ਵਾ ਹੋ ਜੇ, ਗੱਲ ਤੇ ਕੀਤੀ ਆ, ਪਰ ਹੁਣ ਉਹਦੀ ਸ਼ਰਾਬ ਤੋਂ ਝਿਜਕਦੇ ਈ ਓ।
ਭੈਣ, ਇਹੋ ਜਿਹੀਆਂ ਸੂਹਾਂ ਦੇਣ ਵਾਲਾ ਕੌਣ ਵਾ ਇਹਨਾਂ ਨੂੰ?
ਉਹ ਤਾਂ ਹੁਣ ਗੋਬਿੰਦਪਾਲ ਤੁਹਾਨੂੰ ਪਤਾ ਹੀ ਹੋਊ ਵੀ ਉੱਥੇ ਕਿਹੜੀ ਇਹਨਾਂ ਦੀ ਰਿਸ਼ਤੇਦਾਰੀ, ਕਿਹੜੀ ਨਹੀਂ, ਮੈਨੂੰ ਹੁਣ ਕੀ ਪਤਾ। ਜੱਟਾਂ ਦੀ ਨਾਨੀ ਦੋਹਤੀ ਇੱਕ ਹੁੰਦੀ ਆ, ਕਿਤੇ ਤੇ ਕਿਤੇ ਮਾਰ ਕਰਦੇ ਆ। ਚੱਲ ਟੈਨਸ਼ਨ ਨਾ ਲੈ, ਜੇ ਜੋੜੀ ਸੰਜੋਗ ਹੋਏ ਤਾਂ ਹਰ ਹੀਲੇ ਵੀ ਹੋ ਜਾਣਾ। ਅਸਲ ਫੜ ਸਬਜ਼ੀ ਧਰੀਏ, ਕੱਟ, ਟੈਨਸ਼ਨ ਫ੍ਰੀ ਕਰ ਤੂੰ, ਫੜ। ਆ ਮੈਂ ਸ਼ਿਸ਼ੋ ਪੰਜੇ ਜਿਹੇ ਚ ਪੈ ਗਈ ਆ।